NAAZ PUNJABI TV ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। ਮੈਂ ਹਾਂ ਮਨਜੀਤ ਸਿੰਘ ਰੋਮਾਣਾ। ਭਾਈਵਾਲਾ ਚੌਂਕ ਲੁਧਿਆਣੇ ਤੋਂ ਰਾਏਕੋਟ ਜਾਣ ਵਾਲੇ ਸ਼ਹੀਦ ਕਰਤਾਰ ਸਿੰਘ ਸਰਾਭਾ ਮਾਰਗ ਤੇ ਲੱਗੇ ਮੀਲ ਪੱਥਰ ਸਾਈਨ ਬੋਰਡਾਂ ਦੇ ਆਲੇ ਦੁਆਲੇ ਸਫਾਈ ਕੀਤੀ ਗਈ ਅਤੇ ਸ਼ਰਾਰਤੀਆਂ ਵੱਲੋਂ ਪੱਟੇ ਗਏ ਬੋਰਡ ਦੁਬਾਰਾ ਤੋਂ ਲਗਾਏ ਗਏ। ਇਸ ਮੌਕੇ ਸ਼ਹੀਦ ਕਰਤਾਰ ਸਿੰਘ ਸਰਾਭਾ ਦੇ ਜੱਦੀ ਪਿੰਡ ਸਰਾਭਾ ਦੇ ਸਤਿਕਾਰਯੋਗ ਪ੍ਰ- ਸਰਪੰਚ ਬੀਬੀ ਕਮਲਜੀਤ ਕੌਰ ਸਰਾਭਾ, ਉੱਘੇ ਸਮਾਜ ਸੇਵਕ ਪੰਚ ਡਾਕਟਰ ਅਜੀਤ ਸਿੰਘ ਸਰਾਭਾ ਤੇ ਸ਼ਹੀਦ ਕਰਤਾਰ ਸਿੰਘ ਸਰਾਭਾ ਲੋਕ ਭਲਾਈ ਮੰਚ ਪੰਜਾਬ ਦੇ ਆਗੂ ਬਲਦੇਵ ਸਿੰਘ ਸਰਾਭਾ, ਹਰਭਜਨ ਸਿੰਘ ਅੱਬੂਵਾਲ, ਅਛਰ ਸਿੰਘ, ਜਗਤਾਰ ਸਿੰਘ ਢਹਿਪਈ, ਕੇਸਰ ਸਿੰਘ, ਰਤਨ ਸਿੰਘ, ਅਮਨਦੀਪ ਸਿੰਘ ਸਰਾਭਾ, ਅਰਸ਼ਦੀਪ ਸਿੰਘ ਸਰਾਭਾ, ਰਵੀ ਲਲਤੋਂ ਆਦਿ ਹਾਜ਼ਰ ਸਨ।